ਇੰਨਾਂ ਨੇ ਐਸੀ ਹਨੇਰੀ ਲਿਆਂਦੀ ਐਸੀ ਹਨੇਰੀ ਲਿਆਂਦੀ ਕਿ ਜਿਹੜੇ ਬੱਦਲ ਸੀ ਉਹ ਛੱਡ ਗਏ ਤੇ ਸੂਰਜ ਦਾ ਤੇਜ ਜਿਹੜਾ ਸੀ ਉਹ ਪਰਤਖ ਸਾਹਮਣੇ ਆਇਆ ਤਨਗੜੂ ਤੇ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਰੂਪ ਦੇ ਵਿੱਚ ਮੇਰੇ ਤੋਂ ਪਹਿਲੋ ਅਜ ਪਰਮਪਾਲ ਸਿੰਘ ਜੀ ਵੀ ਆਪ ਜੀ ਨੂੰ ਦੱਸ ਕੇ ਗਏ ਆ ਉਹ ਉਸ ਵੇਲੇ ਬਾਹੀ ਮੰਝੀਆਂ ਸਥਾਪਿਤ ਕਰਕੇ ਬੈਠੇ ਸਨ ਨਕਲੀ ਗੁਰੂ ਉਹਨਾਂ ਦਾ ਕੰਮ ਕੀ ਸੀ ਉਹਨਾਂ ਦਾ ਕੰਮ ਸੀ ਪੈਸੇ ਏਠਣਾ ਉਹਨਾਂ ਕੋਲੇ ਪੈਸਾ ਪਹਿਲਾਂ ਵੀ ਬਹੁਤ ਸੀ ਉਹਨਾਂ ਦਾ ਇੱਕ ਕੰਮ ਸੀ ਪੈਸੇ ਏਠਣਾ ਤੇ ਦੂਸਰਾ ਕੰਮ ਸੀ ਸ਼ੋਹਰਤ ਹਾਸਲ ਕਰਨੀ ਤੇ ਇਹਨਾਂ ਦੋਨਾਂ ਕੰਮਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕੌਣ ਕਰ ਰਿਆ ਸੀ ਉਸ ਵੇਲੇ ਦੀ ਸਰਕਾਰ ਉਸਤਪਨਾਈ ਕੌਣ ਕਰ ਰਹੀ ਸੀ 22 ਅਖੌਤੀ ਜਿਹੜੇ ਗੁਰੂ ਸੀ ਬਣੇ ਬੈਠੇ ਉਹ ਸਰਕਾਰ ਕਰ ਰਹੀ ਸੀ ਧੰਗ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਘਰ ਦੇ ਵਿੱਚ ਸਭਾਇਮਾਨ ਭਜਨ ਬੰਦਗੀ ਸੇਵਾ ਸਿਮਰਨ ਕਰਕੇ ਸਮਾਪਤਿਤ ਕਰ ਰਹੀ ਸੀ ਬਾਬਾ ਮੱਖਣ ਸ਼ਾਹ ਜੀ ਲਬਾਣਾ ਜੀ ਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ ਉਹਨਾਂ ਨੂੰ ਦ੍ਰਿਸ਼ਟੀ ਪ੍ਰਾਪਤ ਹੋਈ ਜਿਵੇਂ ਬਗਲੇ ਜਿਹੜਾ ਹੁੰਦਾ ਨਾ ਹੰਸ ਕਹਿੰਦੇ ਹੰਸ ਦੀ ਚੁੰਝ ਦੇ ਵਿੱਚ ਤਸਵੀਰ ਹੁੰਦੀ ਹੈ ਜਦੋਂ ਉਹ ਦੁੱਧ ਦੇ ਵਿੱਚ ਚੁੰਝ ਡਪਾਉਂਦਾ ਹੈ ਨਾ ਤੇ ਦੁੱਧ ਪਾੜ ਜਾਂਦਾ ਉਹ ਦੁੱਧ ਜਿਹੜਾ ਹੁੰਦਾ ਨਾ ਉਹਨੂੰ ਉਹ ਖਾ ਲੈਂਦਾ ਤੇ ਜਿਹੜੀ ਫੋਕ ਹੁੰਦੀ ਹੈ ਪਾਣੀ ਹੁੰਦਾ ਉਹਨੂੰ ਛੱਡ ਦਿੰਦਾ ਉਵੇਂ ਬਾਬਾ ਮੱਖਣ ਸ਼ਾਹ ਜੀ ਲਵਾਣਾ ਜਿਹੜੇ ਸਨ ਉਹ ਸਤਿਗੁਰਾਂ ਦੇ ਪਰਮਹੰਸ ਸਨ ਉਹਨਾਂ ਨੂੰ ਅਕਾਲ ਪੁਰਖ ਨੇ ਸਮਝ ਬਖਸ਼ੀ, ਦ੍ਰਿਸ਼ਟੀ ਬਖਸ਼ੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ 22 ਮੰਡੀਆਂ ਢਾਹ ਕੇ ਬੈਠੇ ਨੇ ਜਿਨ੍ਹਾਂ ਦੀਆਂ ਦੁਕਾਨਾਂ ਚਮਕਦੀਆਂ ਬਹੁਤ ਨੇ ਇਹ ਸਭ ਨਕਲੀ ਨੇ ਅਸਲੀ ਸੋਨੇ ਦੇ ਨਾਲੋਂ ਨਕਲੀ ਜਿਹੜਾ ਨਾ ਉਹ ਜ਼ਿਆਦਾ ਚਮਕਦਾਰ ਹੁੰਦਾ ਹੈ ਪਰ ਉਹਦੀ ਕੁਝ ਸਮੇਂ ਵਾਸਤੇ ਹੁੰਦੀ ਹੈ ਲਹਿ ਜਾਂਦੀ ਹੈ ਜਲਦੀ ਉਹਨਾਂ 22 ਮੰਜੀਦਾਰਾਂ ਦੀ ਜਿਹੜੀ ਚਮਕ ਸੀ ਤਾਂ ਉਹ ਉਤਰ ਗਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੰਸਾਰ ਦੇ ਵਿੱਚ ਜ਼ਾਹਰਾ ਕਰਨ ਵਾਸਤੇ ਉਹ ਕੋਠੇ ਤੇ ਚੜ੍ਹੇ ਤੇ ਉੱਚੀ ਆਵਾਜ਼ ਦੇ ਵਿੱਚ ਹੁਕਾ ਲਾਇਆ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਇਥੇ ਹੀ ਬੱਸ ਨਹੀਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਜ਼ਿਕਰ ਹੈ ਕਿਉਂ ਨੈ ਪਿੰਡੋਂ ਪਿੰਡੀ ਹੋ ਕੇ ਦਿੱਤੇ ਕਿ ਸੰਗਤੋਂ ਵਹੀਰਾਂ ਘੱਟ ਕੇ ਆਓ ਤੁਸੀਂ ਹਨੇਰੇ ਰਸਤੇ ਤੇ ਤੁਰ ਰਹੇ ਹੋ ਸੱਚ ਦਾ ਮਾਰਗ ਲੱਭ ਗਿਆ ਸੰਗਤਾਂ ਹੁਮ ਹੁਮਾ ਕੇ ਪਹੁੰਚੀਆਂ ਤਖਤ ਸਜਿਆ ਉਸ ਤਖਤ ਦੇ ਉੱਤੇ ਬਾਬਾ ਮੱਖਣ ਸ਼ਾਹ ਦੀ ਲਬਾਣਾ ਨੇ ਬੇਨਤੀ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸਭਾਇਮਾਨ ਕੀਤਾ ਔਰ ਹਜ਼ਾਰਾਂ ਸੰਗਤਾਂ ਜਿਹੜੀਆਂ ਪਹੁੰਚੀਆਂ ਸੀ ਉਹਨਾਂ ਨੂੰ ਕਿਹਾ ਕਿ ਇਹ ਨੇ ਪੂਰੇ ਸਤਿਗੁਰੂ ਨਤਮਸਤਕ ਹੋ ਗੋ ਤੇ ਸੰਗਤਾਂ ਦਾ ਭਲਾ ਹੋਇਆ ਧੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਉਪਦੇਸ਼ ਦਿੱਤਾ ਪਰਵਚਨ ਕੀਤੇ ਤੇ ਸੰਗਤਾਂ ਦਾ ਭਲਾ ਹੋਇਆ ਸਮੇਂ-ਸਮੇਂ ਤੇ ਅਗਿਆਨਤਾ ਦੇ ਬੱਦਲ ਜਿਹੜੇ ਨੇ ਕੋਛਾ ਜਾਂਦੇ ਰਹੇ ਨੇ ਕੋ ਵੱਡੀ ਗੱਲ ਨਹੀਂ ਆ ਪਰ ਹਮੇਸ਼ਾ ਕੋਈ ਨਾ ਕੋਈ ਕੋਈ ਨਾ ਕੋਈ ਉੱਠਦਾ ਹੈ। ਔਰ ਸਤਗੁਰੂ ਦੀ ਕਿਰਪਾ ਹੁੰਦੀ ਹੈ। ਹਵਾ ਚੱਲਦੀ ਹੈ। ਬੱਦਲ ਛੱਡ ਜਾਂਦੇ ਨੇ। ਸੂਰਜ ਦਾ ਤੇਰ ਫੇਰ ਜਾਹਰਾ ਹੁੰਦਾ। ਆ ਜ਼ਿਕਰ ਹੋਇਆ ਖਾਲਸਾ ਰਾਜ ਦਾ। ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਣਾਉਣੀ ਚਾਲ ਚੱਲੀ ਸੀ ਉਹ ਸੀ ਸਿੱਖਾਂ 'ਚ ਬੇਇਤفاقੀ ਪੈਦਾ ਕਰਨਾ। ਬੇਤਫਾਕੀ ਪਤਾ ਕਿਵੇਂ ਬੇਤਫਾਕੀ ਪੈਦਾ ਕੀਤੀ ਜਿਹੜੇ ਤਾਂ ਧਿਆਨ ਸਿੰਘ ਡੋਗਰੇ ਅਰਗੇ ਪਹਾੜਾ ਸਿੰਘ ਅਰਗੇ ਅੰਗਰੇਜ਼ਾਂ ਨਾਲ ਮਿਲੇ ਸੀ ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ ਸਿੱਖਾਂ ਦੇ ਵਿੱਚ ਦਰਤਾੰਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨਹੀਂ ਇਹ ਪੰਥਪ੍ਰਸਤ ਨੇ ਤੇ ਜਿਹੜੇ ਪੰਥਪ੍ਰਸਤੀ ਕਰਦੇ ਸੀ ਉਹਨਾਂ ਬਾਰੇ ਬਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਲੜੇ ਹੋਏ ਆ। ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾਰਾ ਸਿੰਘ ਵਰਗਿਆਂ ਨਾਲ ਤੇਜਾ ਸਿੰਘ ਵਰਗਿਆਂ ਦੇ ਮਗਰੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਗ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਦੀ ਸ਼ੱਕ ਕਰੀ ਗਈ। ਸ਼ੱਕ ਕਰੀ ਗਈ। ਇਤੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜੰਨਦਕੌਰ ਦੇ ਦਰਮਿਆਨ ਵੀ ਬੇਤਫਾਕੀ ਪੈਦਾ ਕਰ ਦਿੱਤੀ ਜੀ ਮਹਾਰਾਣੀ ਜੰਨਦਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਬਰਤਾਂਤ ਸਿਰਜਤਾ ਕੇ ਅੰਗਰੇਜ਼ਾਂ ਨਾ ਮਿਲ ਗਈ ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜੰਨਦਕੌਰ ਨੂੰ ਬੇਕਾਰ ਹੋਣਾ ਪਿਆ ਆ ਤਾਂ ਸਿਆਣਾ ਪੈਸਾ ਜੀ ਕਿ ਨਿਰਵਸਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ ਹਲਾਲਤ ਚੱਲਣੀ ਪਈ ਜਲਾਲਤ ਝਲਣੀ ਪਈ ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ ਤੜਪ ਸੀ ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਣੀ ਤੇ ਪਹਾੜਾ ਸਿੰਘ ਅਰਗੇ ਤੇਜਾ ਸਿੰਘ ਅਰਗੇ ਜਿਹੜੇ ਖਾਲਸਾ ਰਾਜ ਦੀਆਂ ਜੜਾਂ ਵੱਢ ਰਏ ਸੀ ਉਹ ਖੈਰ ਖਵਾ ਬਣੇ ਰਹੇ ਅੱਜ ਵੀ ਅਸੀਂ ਦੇਖ ਰਹੇ ਕੀ ਹੋ ਰਿਹਾ ਹੈ ਕੀ ਬਰਤਾਂਕ ਸਰਜਿਆ ਜਾ ਰਿਹਾ ਕੀ ਕੁਛ ਹੋ ਰਿਹਾ ਮੀਡੀਆ ਦੇ ਉੱਤੇ ਆਈਟੀ ਵਿੰਗ ਬਾਰ-ਬਾਰ ਜਿੱਦ ਕਰ ਛੜ ਰਿਹਾ ਕਿ ਇੱਕ ਆਈਟੀ ਵਿੰਗ ਹੈ ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਭਾਜਪਾ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਝਾੜੂ ਪਾਰਟੀ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਆਈਟੀ ਵਿੰਗ ਚਲਾ ਰਿਹਾ ਆਈਟੀ ਵਿੰਗ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਰਿਹਾ ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ ਦੇਖੋ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ ਕੋ ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ ਜਿਹੜਾ ਦਸਤਾਰ ਨੂੰ ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ ਐਂਟੀ ਸਿੱਖੋ ਦੀ ਸੋਚ ਹੈ ਇਹ ਹੋ ਕੀ ਰਿਹਾ ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਤੇ ਕਿਹਾ ਜਾ ਰਿਹਾ ਕਿ ਸਚਕੰਨ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਆ ਜੀ ਕਿ ਦੀ ਸ਼ਰਮ ਵਾਲੀ ਗੱਲ ਹੈ ਕੌਣ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ ਉਹ ਕਹਿ ਰਿਹਾ ਕਹਿੰਦਾ ਜੀ ਸਤਖੰਦ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਤੀ ਨਰੈਣੂ ਮੰਤਰ ਕੀ ਦੀ ਕਮਾਲ ਦੀ ਗੱਲ ਇਹਦਾ ਜੀ ਅਕਾਲੀ ਦਲ ਨੇ ਜੀ ਜਿਹੜਾ ਜੱਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ ਉਹ ਮੂੰਹ 'ਚ ਮਾਰਿਆ ਤੀਰ ਜੀ ਰੰਗਦੇਵ ਦੱਸਿਆ ਜਾ ਰਿਹਾ ਉਹ ਫ਼ਲਸਫਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ ਕਿਹੜੀ ਹੈਰਾਨੀ ਦੀ ਗੱਲ ਹੈ ਨਾ ਐਸਾ ਸਮਾਗ ਹੈ ਹੋਰ ਤਾਂ ਹੋਰ ਇੱਥੋਂ ਤੱਕ ਕੀ ਆ ਜਾ ਰਿਹਾ ਉਹਦੇ ਵੱਲ ਕਿ ਬਾਈਬਲ ਕਲਾ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਈ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪਾਸ ਤੇ ਹਮਲਾ ਕਰਤਾ ਸੀ ਕਿਹਦੀ ਕਮਾਲ ਦੀ ਗੱਲ ਹੈ ਅੱਜ 10 ਸਾਲ ਹੋ ਗਏ ਉਹ ਕਟਨਾ ਵਾਪਰੀ ਨੂੰ ਅੱਜ ਤੱਕ ਤੱਕ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਡੇ ਕਹਿ ਰਹੇ ਆ ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਤੋਂ ਵੱਧ ਕੇ ਬਿਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ? ਕੀ ਹੋ ਸਕਦੀ ਹੈ ਬਿਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬੜੇ ਹੋਏ